ਤੇ ਸਾਹਮਣੇ ਵੇਖੋ ਅਘੋਰੀ ਬਾਬਾ। ਬਾਹਰ ਨਿਕਲਦੇ ਪਹਿਲਾਂ ਕਾਂਗਰਸ ਵਾਲੇ ਟੱਕਰੇ, ਫਿਰ ਤੱਕੜੀ ਵਾਲੇ, ਫਿਰ ਆਉਣਾ ਟੱਕਰੇ ਨੇ ਆ ਇਹ ਹੈਗੇ ਨੇ ਆਪਣੇ ਬਹੁਜਨ ਸਮਾਜ ਪਾਰਟੀ ਵਾਲੇ। ਕਹਿੰਦੇ ਨੇ ਨਾ ਵੀ ਜਦੋਂ ਆਪਾਂ ਛੋਟੇ ਹੁੰਨੇ ਆ ਨਾ, ਬਚਪਨ ਹੁੰਦਾ, ਬਚਪਨ ਦਾ ਟਾਈਮ ਹੁੰਦਾ ਤੇ ਜ਼ਿੰਦਗੀ ਜਿਹੜੀ ਹੈ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਨਾ।
ਥੱਲੇ ਚੱਲ ਜਾ, ਥੱਲੇ ਚੱਲ ਜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਾਰਿਆਂ ਨੂੰ ਛੁੱਟੀ ਹੈ ਤੇ ਸਾਰੇ ਘਰ ਨੇ, ਤੇ ਤਾਂ ਕਰਕੇ ਅਸੀਂ ਸੋਚਿਆ ਵੀ ਅੱਜ ਕੰਮ ਕੁਮ ਨਿਬੇੜ ਲਈਏ, ਵੀ ਦੋ ਤਿੰਨ ਕੰਮ ਹੈਗੇ ਵੱਡੇ ਵੱਡੇ ਤੇ ਉਹ ਨਿਬੇੜਨੇ ਆ। ਸਭ ਤੋਂ ਪਹਿਲਾਂ ਤੇ ਅਸੀਂ ਚੱਲੇ ਆ ਗੱਡੀ ਦਾ ਉਹ ਮੂਹਰਲਾ ਜਿਹੜਾ ਸਟਰਕਚਰ ਜਿਹਾ ਟੁੱਟ ਗਿਆ ਸੀ, ਉਹ ਠੀਕ ਕਰਾਉਣ ਚੱਲੇ ਅੱਜ ਫਾਈਨਲੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮਨਪ੍ਰੀਤ ਦੀ ਦਵਾਈ ਵੀ ਲੈ ਕੇ ਆਣੀ ਆ, ਅੱਜ ਮਨਪ੍ਰੀਤ ਠੀਕ ਨਹੀਂ ਹੈਗੀ, ਫੇਰ ਉਹੀ ਕੰਮ, ਥੋੜੇ ਦਿਨ ਠੀਕ ਰਹੀ, ਅੱਜ ਫੇਰ ਅੱਧੀ ਬਿਮਾਰ ਹੋ ਗਈ। ਬਹੁਤ ਜ਼ਿਆਦਾ ਕੰਮ ਖਰਾਬ ਆ ਯਾਰ, ਕੀ ਕਰੀਏ ਸਮਝ ਨਹੀਂ ਆਉਂਦੀ ਹੈਗੀ, ਹੈ ਨਾ, ਨਜ਼ਰ ਜਿਹੀ ਲੱਗ ਜਾਂਦੀ ਜਿਵੇਂ, ਹੈ ਨਾ, ਇੱਦਾਂ ਲੱਗਦਾ ਨਾ। ਚਲੋ ਕੋਈ ਗੱਲ ਨਹੀਂ। ਤੇ ਉੱਧਰ ਸਾਡਾ ਦੇਖੋ ਕਾਕਾ। ਹਾਂਜੀ, ਕੀ ਹੋਇਆ ਜੀ ਤੁਸੀਂ? ਓਏ ਦੇਖੋ ਚਾਦਰ ਲੈ ਕੇ ਕਿੱਦਾਂ ਪਈ ਹੋਈ।
ਹਾਂਜੀ।
ਕੀ ਕਰ ਰਹੇ ਹੋ ਤੁਸੀਂ? ਉੱਠਣਾ ਨਹੀਂ, ਉੱਠਣਾ ਨਹੀਂ, ਸਕੂਲੇ ਨਹੀਂ ਸੀ ਜਾਣਾ?
ਕੁੱਤੇ ਤਾਂ ਤੁਹਾਡੇ ਸਬਸਕ੍ਰਾਈਬ ਕੁੱਤੇ ਭਜਾਣ ਗਏ ਨੇ, ਉਹਨਾਂ ਨੂੰ ਬੰਦ ਕਰ ਦਿਓ।
ਉਹ ਵੇ ਚੁੰਨੂ ਆਇਆ ਖੇਡਣ ਵਾਸਤੇ ਤੇਰੇ ਨਾਲ। ਕੁੱਤੇ ਭਜਾਣ ਗਏ ਨੇ। ਇਹ ਪੁੱਠਾ ਹੀ ਬੋਲਣਾ ਹੁੰਦਾ ਇਹਨੇ। ਤੇ ਮਨਪ੍ਰੀਤ ਨੂੰ ਕਹੀਏ ਕਹਿਣਾ ਮੋਟੀ ਹੋ ਗਈ, ਮੋਟੀ ਨਹੀਂ ਹੋ ਗਈ ਐਕਚੁਅਲੀ ਯਾਰ, ਸੋਜ ਆਈ ਹੋਈ ਹੈ ਬਹੁਤ ਜ਼ਿਆਦਾ।
ਕੱਲ ਵੀ ਸੀ ਹਨਾ, ਪਰ ਕੱਲ ਬੁਖਾਰ ਨਹੀਂ ਸੀ, ਕੱਲ ਓਦਾਂ ਠੀਕ ਸੀ ਜਦੋਂ ਆਪਾਂ ਵਲੋਗ ਬਣਾਉਂਦੇ ਪਏ ਸੀ ਉਦੋਂ।
ਕੱਲ ਹਾਂ ਹਾਂ ਠੀਕ ਸੀ, ਹਾਂ ਵੈਸੇ ਠੀਕ ਸੀ, ਪਰ ਅੱਜ ਬੁਖਾਰ ਹੋ ਗਿਆ ਉਹ ਵੀ ਯਾਰ, ਸਮਝ ਤੋਂ ਬਾਹਰ ਹੋ ਗਈ ਗੱਲ।
ਉਦੋਂ ਵੀ ਬਸ ਦਵਾਈ ਖਾਧੀ ਸੀ ਤੇ ਤਾਂ ਠੀਕ ਸੀ।
ਚੱਲ ਹੁਣ ਦੇਖਦੇ ਹਾਂ, ਦਵਾਈ ਦਵਾਈ ਲੈ ਕੇ ਆਉਂਦੇ ਹਾਂ
ਉਹਨਾਂ ਨੇ ਕਹਿਣਾ ਬਸ ਇਹੀ ਖਾਈ ਜਾਂਦੀ ਨੇ ਵਿੱਚ।
ਯਾਰ। ਫਿਰ ਜੋ ਲਾਈਫ ਹੈਗੀ ਉਹੀ ਵਿਖਾਣੀ ਜਿੱਦਾਂ ਚੱਲ ਰਹੀ ਹੈ। ਹੁਣ ਵਧੀਆ ਵਧੀਆ ਹੀ ਹਮੇਸ਼ਾ ਨਹੀਂ ਨਾ ਵਿਖਾਇਆ ਜਾ ਸਕਦਾ, ਫਿਰ ਉਹ ਤਾਂ ਝੂਠ ਹੋ ਗਿਆ ਨਾ ਕਿ ਸਾਰਾ ਕੁਝ ਵਧੀਆ ਹੀ ਵਧੀਆ ਵਧੀਆ, ਸਾਰਾ ਕੁਝ ਵਧੀਆ ਨਹੀਂ ਹੁੰਦਾ ਲਾਈਫ ਦੇ ਵਿੱਚ।
ਹਾਂ।
ਸਾਰਿਆਂ ਦੇ ਘਰ 'ਚ ਉਤਰਾਅ ਚੜ੍ਹਾਅ ਹੁੰਦੇ, ਸਭ ਦੇ ਦੁੱਖ ਸੁੱਖ ਹੁੰਦੇ ਨੇ, ਤੇ ਉਹਨਾਂ ਨੂੰ ਵੀ ਪਤਾ ਹੀ ਦੇਖਣ ਵਾਲਿਆਂ ਨੂੰ। ਚਲੋ ਕੋਈ ਗੱਲ ਨਹੀਂ, ਹੈ ਨਾ, ਇਹ ਸੰਸਾਰ ਦਾ ਇਹ ਨਿਯਮ ਹੈ, ਚੱਲਦਾ ਹੀ ਰਹਿੰਦਾ ਦੁੱਖ ਸੁੱਖ। ਤੇ ਹੁਣ ਅਸੀਂ ਜਾ ਰਹੇ ਹਾਂ ਤੇ ਪਹਿਲਾਂ ਗੱਡੀ ਠੀਕ ਕਰਾ ਕੇ ਆਉਂਦੇ ਹਾਂ। ਤੇ ਆਪਾਂ ਮੌਸਮ ਦੀ ਗੱਲ ਕਰੀਏ, ਮੌਸਮ ਦੀ ਜਾਣਕਾਰੀ ਤੁਹਾਨੂੰ ਇਹ ਦੇ ਦਈਏ ਵੀ ਅੱਜ ਮੌਸਮ ਥੋੜਾ ਜਿਹਾ ਗਰਮ ਹੈ, ਪਰ ਹਵਾ ਚੱਲ ਰਹੀ ਹੈ ਨਾ, ਹਵਾ ਠੀਕ ਠਾਕ ਠੰਡੀ ਚੱਲ ਰਹੀ ਹੈ, ਇੱਦਾਂ ਦੀ ਗੱਲ ਨਹੀਂ।
ਹਵਾ ਚੱਲਦੀ।
ਪਤਾ ਨਹੀਂ ਕੀ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਵੀ ਮਈ ਦੇ ਮਹੀਨੇ 'ਚ ਵੀ ਠੰਡੀ ਹਵਾ ਚੱਲ ਰਹੀ ਹੈ, ਕਮਾਲ ਦੀ ਗੱਲ ਹੋ ਗਈ। ਬਾਕੀ ਤੁਹਾਨੂੰ ਜ਼ਿਆਦਾ ਪਤਾ ਹੋਏਗਾ।
ਹਫ਼ਤਾ ਕੁ ਦਿਨ ਰਿਹਾ ਪੂਰਾ ਗਰਮ।
ਹਾਂ, ਹਫਤਾ ਗਰਮ ਰਿਹਾ। ਤੇ ਇੱਥੇ ਵੋਟਾਂ ਨੇ ਪੂਰਾ ਜ਼ੋਰ ਦਿੱਤਾ ਪਿਆ, ਵੋਟਰਾਂ ਆਪਣੇ ਵੋਟਾਂ ਆ ਗਈਆਂ ਤੇ ਕੀ ਕਹਿੰਦੇ ਹੁੰਦੇ ਨੇ, ਇਲੈਕਸ਼ਨ ਵਾਲਿਆਂ ਨੇ ਪੂਰਾ ਜ਼ੋਰ ਦਿੱਤਾ ਪਿਆ। ਇਹ ਸਾਹਮਣੇ ਆ ਗਏ ਨੇ, ਸਾਹਮਣੇ ਹਾਥੀ ਵਾਲੇ ਆ ਗਏ ਨੇ।
ਜਿਹੜੇ ਰੈਲੀਆਂ ਕਰਦੇ ਨੇ।
ਤੇ ਪਹਿਲਾਂ ਸਾਨੂੰ ਤੱਕੜੀ ਵਾਲੇ ਟੱਕਰੇ ਸੀ, ਨਹੀਂ, ਬਾਹਰ ਨਿਕਲਦੇ ਪਹਿਲਾਂ ਕਾਂਗਰਸ ਵਾਲੇ ਟੱਕਰੇ, ਫਿਰ ਤੱਕੜੀ ਵਾਲੇ, ਫਿਰ ਆਉਣਾ ਟੱਕਰੇ ਨੇ ਆ ਇਹ ਹੈਗੇ ਨੇ ਆਪਣੇ ਬਹੁਜਨ ਸਮਾਜ ਪਾਰਟੀ ਵਾਲੇ, ਠੀਕ ਹੈ। ਤੇ ਵੋਟ ਆਪਾਂ ਜਿਹਨੂੰ ਪਾਣੀ ਆ ਉਹਨੂੰ ਪਾਣੀ ਹੈ ਨਾ, ਆਪਣੀ ਸੋਚ ਸਮਝ ਕੇ ਪਾਇਓ, ਠੀਕ ਹੈ ਜੀ।
ਜਿਹੜੀ ਪੰਜਾਬ ਪੱਖੀ ਹੋਵੇ।
ਹਾਂ, ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਹੋਵੇ ਪਾਰਟੀ, ਉਹਨੂੰ ਵੋਟ ਪੈਣੀ ਚਾਹੀਦੀ ਬਸ। ਤੇ ਹੁਣ ਅਸੀਂ ਇੱਥੇ ਖੜੇ ਸੀ ਹਨਾ, ਗੱਡੀ ਲੈ ਕੇ, ਗੱਡੀ ਵਾਲਿਆਂ ਬਾਰੇ ਪੁੱਛਣਾ ਸੀ। ਤੇ ਸਾਹਮਣੇ ਵੇਖੋ ਅਘੋਰੀ ਬਾਬਾ। ਮੈਂ ਇਹਦੇ ਬਾਰੇ ਇਹ ਸੋਚ ਰਿਹਾ ਵੀ ਵਿਚਾਰਾ ਹਨਾ ਕਿਵੇਂ ਇਹਨੇ ਸਾਰੇ ਪਾਸੇ ਉਹ ਮਲਿਆ ਹੋਇਆ, ਜੋ ਸਵਾਹ ਹੀ ਮਿਲਦੇ ਨੇ, ਤੇ ਉਹ ਮਲ ਕੇ ਤੇ ਕਿਵੇਂ ਹੈ ਨਾ ਉੱਥੇ ਕੋਈ ਸੱਪ ਸਨੂੰਗਾ ਕੁਛ ਵੀ ਉੱਥੇ ਕੀੜਾ ਮਕੌੜਾ ਜਿੱਥੇ ਪਿਆ ਹੋਇਆ ਤੇ ਲੜ ਸਕਦਾ ਇਹਦੇ, ਤੇ ਇਹਦਾ ਕੀ ਬਣੇਗਾ ਹੈ ਨਾ। ਬਾਕੀ ਜਿਹਨੂੰ ਮਾਲਕ ਰੱਖੇ। ਪਹਿਲਾਂ ਜਿਹਦੇ ਕੋਲ ਅਸੀਂ ਗਏ ਸੀਗੇ ਕੰਮ ਕਰਵਾਉਣ ਵਾਸਤੇ, ਉਹ ਬੰਦੇ ਹੈਗੇ ਨੇ ਛੁੱਟੀ ਤੇ, ਤੇ ਹੁਣ ਸਾਨੂੰ ਫਿਰ ਉੱਥੇ ਜਾਣਾ ਪੈ ਰਿਹਾ ਦੁੱਗਰੀ ਵਾਲੀ ਸਾਈਡ, ਉੱਥੇ ਬੱਸ ਸਟੈਂਡ ਦੇ ਕੋਲ, ਠੀਕ ਹੈ। ਤੇ ਉੱਥੇ ਸਾਰਾ ਕੁਝ ਮਿਲ ਜਾਂਦਾ ਆਪਾਂ ਨੂੰ, ਤੇ ਉੱਥੇ ਜਾਣਾ। ਹਾਂਜੀ, ਤੇ ਹੁਣ ਉਹੀ ਗੱਲ ਹੋ ਗਈ ਜਿਹਦਾ ਡਰ ਸੀ ਬਈ ਪੂਰੀ ਮਾਰਕੀਟ ਹੀ ਬੰਦ ਹੈ, ਠੀਕ ਹੈ। ਤੇ ਇੱਕ ਬੰਦਾ ਮਿਲਿਆ ਤੇ ਉਹ ਛਿੱਲ ਲਾਹਣ ਵਾਲਾ ਮਿਲਿਆ ਸਾਨੂੰ, ਤੇ ਉਹ ਟਾਈ ਮੈਂਬਰ ਕਿੰਨੇ ਦਾ ਆਣਾ? ਪੰਤਾਲੀ ਸੌ ਚਾਰ ਹਜ਼ਾਰ ਦਾ ਆਣਾ, ਤੇ ਕਹਿੰਦਾ ਬਾਰਾਂ ਸੌ ਮੈਂ ਲੇਬਰ ਲਵਾਂਗਾ।
ਚਾਰ
ਤੁਸੀਂ ਆਪੇ ਹਿਸਾਬ ਲਾ ਲਓ ਵੀ ਪੂਰੀ ਪੂਰੀ ਛਿੱਲ ਹੈ। ਇਸ ਕਰਕੇ ਇੱਕ ਬੰਦਾ ਹੀ ਸੀਗਾ, ਬਾਕੀ ਤਾਂ ਦੁਕਾਨਾਂ ਹੀ, ਪਹਿਲੀ ਗੱਲ ਤਾਂ ਟਾਈ ਮੈਂਬਰ ਦੀ ਦੁਕਾਨਾਂ ਹੀ ਬੰਦ ਸੀ ਜਿੱਥੋਂ ਮਿਲਣੀ ਸੀ।
ਦੁਕਾਨਾਂ ਹੀ ਬੰਦ ਸੀ,
ਚਲੋ ਉਹਦੇ ਕੋਲ ਉਹਦੇ ਕੋਲ ਤੇ ਅਸੀਂ ਬਾਅਦ ਚ ਜਾਂਦੇ, ਰੇਟ ਰੂਟ ਘੱਟ ਕਰਾਉਂਦੇ ਜੋ ਵੀ ਕਰਦੇ ਹਨਾ, ਤੇ ਪਰ ਰੇਟ ਘੱਟ ਨਹੀਂ ਕਰਦੇ ਹੈਗੇ, ਜਿੰਨੀ ਉਹਨੇ ਲੇਬਰ ਲੈਣੀ ਲੈ ਹੀ ਲੈਣੀ ਹੈ।
ਪਰ ਉਹ ਰੇਟ ਘੱਟ ਨਹੀਂ ਕਰਦੇ ਹੈਗੇ।
ਤੇ ਫਿਰ ਹੁਣ ਅਸੀਂ ਸੋਚਿਆ ਵੀ ਕੱਲ ਨੂੰ ਇਹ ਕੰਮ ਕਰਾਵਾਂਗੇ, ਤੇ ਫਿਲਹਾਲ ਲਈ ਕੈਂਸਲ, ਪੋਸਟਪੋਨ, ਠੀਕ ਹੈ, ਛੁੱਟੀ ਹੈ।
ਛੁੱਟੀ।
ਤੇ ਹੁਣ ਘਰੇ ਜਾ ਰਹੇ ਹਾਂ। ਗਰਮੀ ਬਹੁਤ ਜ਼ਿਆਦਾ ਹੋ ਗਈ, ਹਵਾ ਬਹੁਤ ਤਗੜੀ ਚੱਲ ਰਹੀ ਹੈ ਪਰ ਗਰਮੀ ਲੱਗ ਰਹੀ ਹੈ। ਕਹਿੰਦੇ ਨੇ ਨਾ ਵੀ ਜਦੋਂ ਆਪਾਂ ਛੋਟੇ ਹੁੰਦੇ ਆ, ਹੈ ਨਾ, ਬਚਪਨ ਹੁੰਦਾ, ਬਚਪਨ ਦਾ ਟਾਈਮ ਹੁੰਦਾ, ਤੇ ਜ਼ਿੰਦਗੀ ਜਿਹੜੀ ਹੈ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਨਾ, ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਹੈ ਨਾ। ਤੇ ਸਾਰੀਆਂ ਟੈਨਸ਼ਨਾਂ ਮਾਂ-ਬਾਪ ਸਾਂਭਦਾ, ਹੈ ਨਾ। ਤੇ ਜਿਵੇਂ ਜਿਵੇਂ ਆਪਾਂ ਵੱਡੇ ਹੁੰਦੇ ਆ ਤੇ ਫਿਰ ਹੌਲੀ ਹੌਲੀ ਪਤਾ ਲੱਗਣ ਲੱਗ ਜਾਂਦਾ ਹੈ ਨਾ ਜ਼ਿੰਦਗੀ ਦਾ, ਲੋਕਾਂ ਦਾ, ਹੈ ਨਾ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਪ੍ਰਗਟ ਹੋਣ ਲੱਗ ਜਾਂਦੀਆਂ ਤੇ ਆਪਣੇ ਤੇ ਆ ਜਾਂਦੀਆਂ, ਤੇ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕੀ ਭਾਅ ਬੀਤਦੀ, ਹੈ ਨਾ।
ਆਪਣੇ ਤੇ ਆ ਜਾਂਦੀਆਂ।
ਟੈਨਸ਼ਨਾਂ ਇੰਨੀਆਂ ਜ਼ਿਆਦਾ ਹੋਈਆਂ ਪਈਆਂ ਵੀ ਤੁਹਾਨੂੰ ਕੀ ਦੱਸੀਏ, ਵੀ ਫਿਰ ਕਹਿਣਾ ਕਈਆਂ ਨੇ ਵੀ ਹੈ ਨਾ ਵੀ ਤੁਸੀਂ ਦੁੱਖ ਵਗੈਰਾ ਸੁਣਾਉਂਦੇ ਹੋ, ਹੈ ਨਾ, ਆਹ ਚੀਜ਼ਾਂ। ਪਰ ਉਹਨੇ ਚਲੋ ਹੁਣ ਜੇ ਵਲੌਗ ਬਣਾਉਂਦੇ ਆ, ਸਾਡੀ ਜ਼ਿੰਦਗੀ ਦਾ ਪਾਰਟ ਆ। ਮੈਂ ਪਹਿਲਾਂ ਵੀ ਕਿਹਾ ਸੀ ਵੀਡੀਓ ਦੇ ਸ਼ੁਰੂ 'ਚ ਵੀ ਇਹ ਜ਼ਿੰਦਗੀ ਦਾ ਪਾਰਟ ਹੈ, ਹੈ ਨਾ, ਤੇ ਇਹ ਇੱਦਾਂ ਹੀ ਚੱਲਣਾ ਵੀ ਅਸੀਂ ਜੇ ਸੁੱਖ ਦਿਖਾ ਰਹੇ ਹਾਂ ਤੇ ਦੁੱਖ ਵੀ ਤੇ ਦਿਖਾਵਾਂਗੇ ਹੀ, ਹੈ ਨਾ। ਤੇ ਵਲੌਗਿੰਗ ਦਾ ਮਤਲਬ ਵੀ ਇਹੀ ਹੁੰਦਾ, ਠੀਕ ਹੈ ਜੀ। ਤੇ ਹੁਣ ਇੰਨੇ ਜ਼ਿਆਦਾ ਪਰੇਸ਼ਾਨ ਹੋਏ ਪਏ, ਕੋਈ ਨਵਾਂ ਕੰਮ ਕੁਛ ਸੋਚ ਲਈਏ ਵੀ ਇਹ ਕੰਮ ਕਰਨਾ ਹੈ, ਹੈ ਨਾ, ਇਹ ਕੰਮ ਕਰਨਾ, ਤੇ ਵਿੱਚ ਹੋਰ ਹੀ ਟੈਨਸ਼ਨਾਂ ਪੈ ਜਾਂਦੀਆਂ। ਤੇ ਐਦਾਂ ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਹੈ ਨਾ ਇਹਨਾਂ ਕੋਲ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਹਮੇਸ਼ਾ ਖੁਸ਼ ਹੀ ਰਹਿੰਦੇ ਆ, ਹੈ ਨਾ? ਇਹ ਜ਼ਿਆਦਾਤਰ ਹੁੰਦਾ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਲੋਕ ਜਿਹੜੀ ਆਪਣੀ ਲਾਈਫ ਹੈ ਉਹ ਪੂਰੀ ਲਾਈਫ ਨਹੀਂ ਦਿਖਾਉਂਦੇ, ਹੈ ਨਾ?
ਹੂੰ।
ਨਹੀਂ, ਆਪਣਾ ਦੁੱਖ ਥੋੜੀ ਕੋਈ ਵਿਖਾਉਂਦਾ ਹੈ।
ਹਮੇਸ਼ਾ ਆਪਣਾ ਦੁੱਖ ਨਹੀਂ ਦਿਖਾਉਂਦਾ। ਬਹੁਤ ਘੱਟ ਲੋਕ ਹੁੰਦੇ ਜਿਹੜੇ ਆ ਸੱਚਾਈ ਦਿਖਾਉਂਦੇ ਆ, ਪਰ ਸੱਚਾਈ ਦਿਖਾਣੀ ਚਾਹੀਦੀ ਹੈ, ਝੂਠ ਘੱਟ ਦਿਖਾਉਣਾ ਚਾਹੀਦਾ, ਠੀਕ ਹੈ? ਝੂਠ ਬਿਲਕੁਲ ਵੀ ਨਹੀਂ ਵੈਸੇ ਦਿਖਾਉਣਾ ਚਾਹੀਦਾ।
ਇਹ ਚੱਲੀ ਨੂੰ ਪਿੱਛੇ ਕਰ ਲਓ।
ਤੇ ਇੱਧਰ ਦੇਖੋ ਤੁਸੀਂ, ਆਪਣੀ ਮੰਮੀ ਦਾ ਕੁੜਤਾ ਪਾ ਕੇ ਤੇ ਫਿਰਦੀ ਵੀ ਆਹ ਦੇਖ ਲਓ, ਆ ਵਿੱਚ ਆਹ ਦੇਖੋ, ਇਹਨੂੰ ਹੁਣ ਕੀ ਕਹੀਏ, ਦੇਖਿਓ ਭੂਤ ਬਣੀ ਹੋਈ ਹੈ, ਸਾਰਾ ਦਿਨ ਭੂਤਾਂ ਵਾਲੀਆਂ ਵੀਡੀਓ ਦੇ। ਪੁੱਤ ਵੀਡੀਓ ਬਣਾ ਲੈ ਜੀ। ਤੇ ਹੁਣ ਅਚਾਨਕ ਬਾਹਰ ਆਏ ਨੇ ਨਾਟਕਾਂ ਵਾਲੇ, ਨਾਟਕ ਕਰਨ ਲੱਗੇ ਨੇ। ਪਤਾ ਨਹੀਂ ਹੁਣ ਮੁੰਡੇ ਨਾਟਕਾਂ ਵਾਲੇ ਵੈਸੇ ਹੀ ਨਾਟਕ ਕਰਨ ਲੱਗੇ ਨੇ, ਤੇ ਦੇਖਦੇ ਆ, ਆਜੋ।
हम अपना कीमती वोट डाले तो डाले किसे?
भैया, आपकी यही कंफ्यूजन तो हम दूर करने के लिए आए हैं।
ਥੱਲੇ ਚੱਲ ਜਾ, ਥੱਲੇ ਚੱਲ ਜਾ।
तो मेरे प्यारे भाइयों और बहनों, अपने दिल को थाम कर और आंखें खोलकर हमारी ये पेशकश देखिए।
भाई साहब, भाई साहब, भाई साहब, हम बताते हैं, ये सारे चोर हैं, ये सब बेईमान है।
ਜਾ ਉੱਥੇ ਚੱਲ ਜਾ ਛਾਵੇਂ।
जैसे कि आपने हमें पहले वोट देकर हमारी पंजाब में सरकार बनवाई थी, वैसे ही अब फिर से वोट दीजिए ताकि हम दिल्ली चल जाएं। दिल्ली जाकर ही हम सब करप्शन दूर कर देंगे और सभी चोरों को जेल में बंद कर देंगे।
ओ बटलर अंकल, पहले तो हमें बेवकूफ बनाकर हमसे हमारी कीमती वोट ले लेते हैं और अपनी सरकार भी बना लेते हैं।
भाई साहब, एक बात बताओ, आप तो बोलते हो कि सब चोर है।
चोर ही तो है ये सब।
तो भाई साहब, इन चोरों के साथ आपने गठजोड़ कैसे कर लिया? और इन्हीं चोरों के साथ तो आप दिल्ली में चुनाव लड़ रहे हो और पंजाब में इन्हीं को चोर कह रहे हो। और शर्म है कि नहीं है?
पता नहीं जी कौन सा
यार ਪੰਜਾਬ ਵਿੱਚ ਉਹਨਾਂ ਨਾਲ ਹੀ ਲੜਦੇ ਨੇ।
अरे मेरी प्यारी जनता, आप अपना कीमती वोट मुझे दो।
ਧੁੱਪ ਚ ਵਿਚਾਰੇ ਕਰ।
वो पिछले पचास साल से आप आंखें बंद करके यही तो करते आ रहे हो, क्योंकि हम आपकी सबसे पुरानी पार्टी जो ठहरी।
लेकिन भाई साहब, आपका नेता कौन है?
अरे भाई साहब, आपकी आंखें हैं क्या बटन? इस पार्टी के नेता हम खड़े तो हैं, बताइए क्या काम है?
अरे ओ मेरे मुन्ना, अभी तुम्हारा टाइम आने में थोड़ा समय है, अभी तो हम है नेता, तुम बैठो घर पे जाके।
अरे ओ बुढ़ाऊ अंकल, आपके साथ के तो इस पार्टी से कब के निकल लिए, अब आप ही निकलिए, अब मैं इस पार्टी के नेता। बताओ भाई क्या काम है?
अरे ऐसे कैसे, हमें नेता, हमें नेता, अरे हमें नेता।
हम हमें नेता, हमें नेता।
ਤੁਸੀਂ ਛੱਡੋ, ਤੁਹਾਡਾ ਤਾਂ ਆਪਣਾ ਕਾਟੋ ਕਲੇਸ਼ ਨਹੀਂ ਮੁੱਕਦਾ, ਤੁਸੀਂ ਸਾਡਾ ਕੀ ਵਿਕਾਸ ਕਰੋਗੇ? ਏਦਾਂ ਕਰੋ, ਤੁਸੀਂ ਰਿਟਾਇਰਮੈਂਟ ਹੀ ਲੈ ਲਵੋ।
ਮੈਨੂੰ ਤਾਂ ਇਹਦੇ ਲੱਛਣ ਪਹਿਲਾਂ ਤੋਂ ਹੀ ਨਹੀਂ ਸਹੀ ਲੱਗ ਰਹੇ ਸੀ, ਭਰੀ ਜਵਾਨੀ ਵਿੱਚ ਆਪਣੀ ਦਾੜ੍ਹੀ ਚਿੱਟੀ ਜੋ ਕਰਕੇ ਬਹਿ ਗਿਆ। तुमसे ना हो पाएगा मुन्ना, तुमसे ना हो पाएगा।
तुमसे ना हो।
मुन्ना तुमसे ना हो पाएगा, तुमसे ना हो पाएगा मुन्ना, तुमसे ना हो पाएगा। आलू से देखो भैया सोना बन जाएगा, तुमसे ना हो पाएगा मुन्ना, तुमसे ना हो पाएगा।
ਇਹ ਸਭ ਨੇ ਬਾਹਰਲੀਆਂ ਪਾਰਟੀਆਂ ਤੇ ਅਸੀਂ ਤੁਹਾਡੇ ਆਪਣੇ ਆ, ਯਾਨੀ ਕਿ ਤੁਹਾਡੇ ਪੰਥ ਦੇ। ਇਸ ਕਰਕੇ ਆਪਣੀ ਕੀਮਤੀ ਵੋਟ ਸਾਨੂੰ ਦਵੋ, ਪੰਥ ਨੂੰ ਦਵੋ।
ਪੰਥ ਦੇ ਰਾਖਿਓ, ਜਦ ਪੰਜਾਬ 'ਚ ਬੇਅਦਬੀਆਂ ਹੋਈਆਂ ਸੀ, ਉਦੋਂ ਤੁਸੀਂ ਕਿੱਥੇ ਸੀ?
ਕਿੱਥੇ ਸੀ? ਬੇਅਦਬੀਆਂ ਦੇ ਵਿੱਚ ਸਾਡਾ ਤੇ ਕੋਈ ਹੱਥ ਨਹੀਂ ਸੀ ਨਾ।
ਅੱਛਾ, ਪੰਥ ਦੇ ਰਾਖਿਓ, ਮੈਨੂੰ ਇੱਕ ਹੋਰ ਗੱਲ ਦੱਸੋ। ਕੀ ਪਤਾ ਤੁਹਾਡੇ ਵਾਸਤੇ ਨਿੱਕੀ ਹੋਏ, ਪਰ ਸਾਡੇ ਵਾਸਤੇ ਬਹੁਤ ਵੱਡੀ ਹੈ। ਜਦੋਂ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਗੈਂਗਸਟਰਵਾਦ ਚ ਰੋੜਤਾ, ਉਦੋਂ ਤੁਸੀਂ ਕਿੱਥੇ ਸੀ?
ਨਸ਼ਿਆਂ ਦੇ ਵਿੱਚ ਵੀ ਸਾਡੀ ਪਾਰਟੀ ਦਾ ਤੇ ਕੋਈ ਹੱਥ ਨਹੀਂ ਸੀ ਨਾ।
ਤਾਂ ਮੇਰੇ ਭਾਈ ਸਾਹਿਬ, ਆ ਸੱਜਣ ਪਿਆਰਾ ਤਾਂ ਬਾਹਲਾ ਕਰ ਲਿਆ, ਇੱਕ ਗੱਲ ਉਹ ਵੀ ਕਲੀਅਰ ਕਰ ਦੋ। ਆ ਜਿਹੜਾ ਕਰਤਾਰਪੁਰ ਲਾਂਘਾ ਕੋਰੀਡੋਰ ਆ ਆ ਕਿਤੇ ਤੁਸੀਂ ਤਾਂ ਨਹੀਂ ਖੁਲਾ ਕੇ ਦਿੱਤਾ ਸਾਨੂੰ?
ਉਹ ਅਸੀਂ ਨਹੀਂ, ਉਹ ਤਾਂ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਕਰਵਾਇਆ ਏ।
ਉਹ ਲਓ ਜੀ, ਫਿਰ ਤਾਂ ਸਾਡੀ ਗੱਲ ਹੀ ਮੁੱਕ ਗਈ। ਉਹ ਜਿਹੜਾ ਸਾਨੂੰ ਸਾਡੇ ਬਾਬਾ ਨਾਨਕ ਕੋਲ ਲੈ ਗਿਆ ਤੇ ਜਿਹੜਾ ਬੰਦਾ ਸਾਨੂੰ ਸਾਡੇ ਸ਼੍ਰੀ ਰਾਮ ਕੋਲ ਲੈ ਗਿਆ, ਅਸੀਂ ਤਾਂ ਭਰਾਵਾ ਉਹਨੂੰ ਹੀ ਲੈ ਕੇ ਆਵਾਂਗੇ। चंद्रमा पे जिसने तिरंगा लहराया है,
मंगल को जो धरती के करीब लाया है,
इंडिया को जिसने डिजिटल बनाया है,
श्री राम जी को जिसने सबके दिल में बसाया है,
हम भी उसे अपने दिलों में बसाएंगे।
लुधियाना में कमल का फूल खिलाएंगे, रवनीत
सिंह बिट्टू को फिर से जिताएंगे, मोदी जी को फिर से पीएम बनाएंगे, पीएम बनाएंगे, पीएम बनाएंगे। ਲੋ ਜੀ ਭਾਈ ਸਾਹਿਬ, ਆ ਤਾਂ ਅਸੀਂ ਤੁਹਾਨੂੰ ਦੱਸਿਆ ਸਾਰੀ ਪਾਰਟੀਆਂ ਦੇ ਕੰਮ, ਉਹਨਾਂ ਦੇ ਕਿਰਦਾਰ ਤੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਬਾਰੇ। ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਤੁਹਾਡੇ ਆਪਣੇ ਮੌਜੂਦਾ ਐਮਪੀ, ਜੋ ਕਿ ਨੇ ਸਰਦਾਰ ਰਵਨੀਤ ਸਿੰਘ ਬਿੱਟੂ। ਜੋ ਲੋਕੀ ਕਹਿੰਦੇ ਨੇ ਕਿ ਪਿਛਲੇ ਦਸ ਸਾਲਾਂ ਵਿੱਚ ਬਿੱਟੂ ਨੇ ਕੀ ਕੀਤਾ ਹੈ, ਉਹ ਸੁਣੋ ਹੁਣ ਉਹਨਾਂ ਨੇ ਕੀ ਕੀਤਾ ਹੈ।
ਉਹ ਇੱਕ ਇੱਕ ਐਮਪੀ ਸੀ ਜੋ
ਹਾਂਜੀ, ਤੇ ਇਹ ਸੀਗੇ ਮੋਦੀ ਸਪੋਰਟਰ, ਬੇਸਿਕਲੀ ਬੀਜੇਪੀ ਦੀ ਸਪੋਰਟ ਵਿੱਚ ਆਏ ਸੀ। ਚਲੋ, ਜਿਹਨੂੰ ਵੀ ਵੋਟ ਪਾਣੀ ਹੈ ਉਹ ਤਾਂ ਆਪਣੇ ਉਹਦੇ ਤੇ। ਹੁਣ ਇਹ ਆਏ ਸੀ, ਹੁਣ ਮੇਰੇ ਹਿਸਾਬ ਨਾਲ ਕਾਂਗਰਸ ਵਾਲੇ ਵੀ ਆਣਗੇ, ਫਿਰ ਆਪ ਵਾਲੇ ਵੀ ਆਣਗੇ, ਫਿਰ ਅ- ਅਕਾਲੀ ਦਲ ਵਾਲੇ ਆਣਗੇ, ਸਾਰੇ ਹਨਾ ਵਾਰੋ ਵਾਰੀ ਆਣਗੇ। ਇਹਨਾਂ ਦਾ ਕੰਮ ਹੈ ਯਾਨੀ ਕਿ ਮਸ਼ਹੂਰੀ ਕਰਨਾ। ਤੇ ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਲੱਗਿਆ ਸੀ ਕੁਝ ਵਧੀਆ ਮੈਸੇਜ ਦੇਣਗੇ ਹਨਾ ਲੋਕਾਂ ਨੂੰ, ਬਟ ਉਹ ਬੀਜੇਪੀ ਦੇ ਸਪੋਰਟਰ ਸੀਗੇ, ਮਤਲਬ ਇੱਕ ਧਿਰ ਦੇ ਸਪੋਰਟਰ ਸੀ, ਤਾਂ ਕਰਕੇ ਥੋੜਾ ਜਿਹਾ ਔਡ ਲੱਗਿਆ। ਬਟ ਕੋਈ ਗੱਲ ਨਹੀਂ, ਕੁਝ ਕੁਝ ਜ਼ਿਆਦਾ ਵਧੀਆ ਐਕਸਪੈਕਟ ਕਰ ਰਹੇ ਸੀ ਅਸੀਂ, ਕੁਝ ਵਧੀਆ ਦੱਸਣਗੇ ਹਨਾ।
ਉਹ ਤਨਖਾਹਾਂ ਲੈਂਦੇ ਵਿਚਾਰੇ। ਨਹੀਂ, ਤੂੰ ਕਹਿ ਉਹ ਪੈਸੇ ਬਈ ਨਾ, ਪੈਸੇ ਲੈ ਕੇ ਅਗਲੇ ਲੱਗੇ ਨੇ ਵਿਚਾਰੇ।
ਤੇ ਹਾਂ। ਹਾਂ, ਬਾਕੀ ਉਹਨਾਂ ਦਾ ਚਲੋ ਉਹ ਉਹ ਕਰ ਰਹੇ ਆ ਆਪਣੀ ਕੈਂਪੇਨ ਵਗੈਰਾ ਦਾ ਹਨਾ ਹਿੱਸਾ ਨੇ ਉਹ ਲੋਕ। ਤੇ ਹੁਣ ਅਸੀਂ ਗਾਣੇ ਸੁਣ ਕੇ ਹਟਿਆ ਚਾਹਤ ਫਤਿਹ ਅਲੀ ਖਾਨ ਸਾਹਿਬ ਦੇ, ਤੇ ਤੁਸੀਂ ਵੀ ਜਰੂਰ ਸੁਣਿਓ।
ਐ ਮੇਰੇ ਗਾ
ਰਾਹਤ ਨਹੀਂ, ਚਾਹਤ, ਬਦੋ ਬੱਦੀ ਬਦੋ ਬੱਦੀ
ਗਈ ਤੇਰੇ ਕੁੜੀ।
ਅੱਖ ਲੜੀ ਬਦੋ ਬਦੀ।
ਮਨਵੀਰ ਬਦੋ ਬੱਦੀ ਬਦੋ। ਇੱਕ ਹੋਰ ਆਇਆ ਉਹਦਾ, ਅਹ, ਕਮੀਜ਼ ਤੇਰੀ ਕਾਲੀ, ਕਦੀ ਲਾਲੀ ਤੇ ਕਦੀ ਪਾਲੀ।
ਨਹੀਂ ਬੋਲਾ। ਕਾਲੀ ਕਮੀਜ਼ ਤੇ ਕਦੀ ਲਾ ਲਈ ਤੇ ਕਦੀ ਪਾ ਲਈ।
ਬੜੇ ਘੈਂਟ ਗਾਣੇ ਯਾਰ। ਗਾਲਾਂ ਗੂਲਾਂ ਕੱਢ ਗਾਲਾਂ ਗੂਲਾਂ ਨਾ ਕੱਢਿਓ ਜੇ ਤੁਸੀਂ ਦੇਖੋਗੇ, ਠੀਕ ਹੈ? ਗਾਲਾਂ ਹੀ ਕੱਢੋਗੇ। ਤੇ ਉਹ ਹਾਸਾ ਵਿਖਾ ਲਈਏ, ਉਹ ਕਹਿੰਦੇ ਚੰਗਾ ਲੱਗਦਾ।
ਹੋਰ ਹੋਰ ਉੱਥੇ ਕੀ?
ਠੀਕ ਹੈ, ਤੇ ਹੁਣ ਏਦਾਂ ਗੱਲ ਹੈ ਵੀ ਅਸੀਂ ਰੈਸਪੀ ਬਣਾਉਣ ਜਾ ਰਹੇ ਹਾਂ ਤੇ ਰੈਸਪੀ ਦਾ ਵਲੋਗ ਤੁਹਾਨੂੰ ਅਲੱਗ ਦੇਖਣ ਨੂੰ ਮਿਲੇਗਾ, ਠੀਕ ਹੈ? ਤੇ ਹਲੇ ਕਨਫਰਮੇਸ਼ਨ ਪੱਕੀ ਨਹੀਂ ਹੈਗੀ ਵੀ ਰੈਸਪੀ, ਹਲੇ ਸਮਾਨ ਲੈਣ ਚੱਲੇ ਆ ਮੈਂ ਤੇ ਮੰਨੀ, ਤੇ ਜੇ ਤੇ ਸਾਰਾ ਸਮਾਨ ਮਿਲ ਗਿਆ ਤੇ ਫਿਰ, ਵੈਸੇ ਸਮਾਨ ਤੇ ਕੋਈ ਜ਼ਿਆਦਾ ਹੈ ਹੀ ਨਹੀਂ ਉਹਦਾ, ਹੈ ਨਾ? ਤੇ ਮਿਲ ਹੀ ਜਾਣਾ, ਤੇ ਸਮਾਨ ਤੇ ਮਿਲ ਹੀ ਜਾਣਾ ਤੇ ਉਹਦਾ ਵਲੌਗ ਪਰ ਤੁਹਾਨੂੰ ਅਲੱਗ ਵੇਖਣ ਨੂੰ ਮਿਲੇਗਾ। ਤੇ ਫਿਲਹਾਲ ਅਸੀਂ ਹੁਣ ਚਾਹ ਚੁ ਬਣਾਉਣ ਲੱਗੇ ਨੇ ਤੇ ਮਨਪ੍ਰੀਤ ਤਬੀਅਤ ਤੁਹਾਨੂੰ ਪਤਾ ਵੀ ਡਾਊਨ ਚੱਲ ਰਹੀ, ਇਸ ਕਰਕੇ ਆਪਾਂ ਆਪ ਹੀ ਅੱਜ ਰੈਸਪੀ ਬਣਾਵਾਂਗੇ ਤੇ ਉਹ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੇਗੀ, ਠੀਕ ਹੈ ਜੀ? ਤੇ ਹੁਣ ਚੱਲੇ ਆ ਅਸੀਂ, ਆਏ ਅਸੀਂ ਬਸ। ਤੇ ਅੱਜ ਧੁੱਪ ਬਹੁਤ ਜ਼ਿਆਦਾ ਬਾਹਰ, ਧੁੱਪ ਜ਼ਿਆਦਾ ਪਰ ਹਵਾ ਚੱਲਦੀ ਠੰਡੀ ਠੰਡੀ ਨਾ, ਇਹ ਬਸ ਵਧੀਆ ਕੰਮ ਹੋਇਆ। ਜਿੱਦਣ ਹਵਾ ਬੰਦ ਹੋ ਗਈ ਤੇ ਉਦਣ ਘੜੇਲ ਕੱਢਣੇ ਗਰਮੀ ਨੇ ਚੰਗੀ ਤਰ੍ਹਾਂ। ਹਾਂਜੀ, ਤੇ ਆਹ ਸਬਜ਼ੀ ਦੁਕਾਨ, ਇੱਥੋਂ ਸਬਜ਼ੀ ਲਈ ਆ, ਇੰਨਾ ਕੁਝ ਲੈ ਲਿਆ ਆਪਾਂ। ਓਏ ਹੋਏ ਓਏ ਹੋਏ, ਬਦੋ ਬਦੀ ਲੈ ਲਿਆ। ਹਾਂਜੀ, ਤੇ ਆ ਗਏ ਆ ਫੇਰ ਕਿਚਨਾਂ ਦੇ ਵਿੱਚ ਤੇ ਆਪਾਂ ਸਮਾਨ ਲੈ ਆਏ ਆ। ਸ਼ਿਮਲਾ ਮਿਰਚ, ਆਲੂ ਆ ਗਏ ਨੇ, ਆਹ ਚੀਜ਼ਾਂ ਆ ਗਈਆਂ ਨੇ, ਕਾਫੀ ਸਾਰਾ ਸਮਾਨ, ਠੀਕ ਹੈ ਜੀ। ਜੀ ਤੇ ਹੁਣ ਸਾਰਾ ਸਮਾਨ ਬਣ ਰਿਹਾ ਹੈ ਨਾ, ਆਲੂ ਉਬਾਲਣੇ ਧਰਤੇ ਤੇ ਸਾਰਾ ਕੁਝ ਤੁਹਾਨੂੰ ਜਿਹੜਾ ਰੈਸਪੀ ਵਾਲਾ ਵਲੌਗ ਹੋਏਗਾ ਉਹ ਚ ਦੇਖਣ ਨੂੰ ਮਿਲੇਗਾ, ਠੀਕ ਹੈ ਜੀ? ਤੇ ਉਹ ਮੈਂ ਵਲੌਗ ਵੀ ਸ਼ੁਰੂ ਕਰਨਾ ਤੇ ਇਹਨੂੰ ਹੁਣ ਥੋੜਾ ਜਿਹਾ ਇੱਥੇ ਕੰਟੀਨਿਊ ਕਰਾਂਗੇ ਇਹ ਵਲੌਗ ਨੂੰ ਤੇ ਉਹ ਵਲੌਗ ਮੈਂ ਸ਼ੁਰੂ ਕਰਨਾ, ਠੀਕ ਹੈ ਜੀ?
Back, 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 back,
ਹਾਂਜੀ, ਕੀ ਕਰਨ ਡੇ ਜੇ ਨੰਨੂ? ਗੱਡੀ ਬੈਕ ਕਰਾ ਰਹੀ।
back. Side ਹਟੋ, ਸਾਈਡ ਹਟੋ। Back, back, back.
ਵਾਹ, ਓਏ ਹੋਏ ਹੋਏ।
ਅਰੇ ਇਧਰ ਦੇਖੋ, ਬੈਕ।
ਚੱਲ ਬਸ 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 ਵੀਰੇ, ਜ਼ਿਆਦਾ ਬੈਕ ਨਹੀਂ ਜਾਣਾ। ਹਾਂਜੀ ਹਾਂਜੀ।
ਇਧਰ ਇਧਰ।
ਹਾਂਜੀ।
ਬੈਠ ਜਾਓ।
ਹਾਂਜੀ।
ਬੈਠ।
ਠੀਕ ਹੈ, ਬਹਿ ਜਾਓ।
ਮੈਂ ਲੁੰਡ ਕਰੀ ਜੀ।
ਬੈਠ ਜਾਓ।
ਕੰਮ ਕੰਮ ਦੇ
ਤੇ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ, ਹਵਾ ਚੱਲੀ ਠੰਡੀ ਠੰਡੀ, ਬੱਦਲ, ਮੈਨੂੰ ਲੱਗਦਾ ਮੀਂਹ ਆਏਗਾ ਇੱਕ ਦੋ ਦਿਨਾਂ ਚ, ਹੈ ਨਾ ਮਨਪ੍ਰੀਤ?
ਕੰਮ ਕੰਮ ਕਿਹਨੇ ਕਰਨਾ? ਲੱਗ ਰਿਹਾ ਹੈ।
ਹੂੰ।
ਤੁਸੀਂ ਕਿਹਾ ਤੇ ਫਿਰ ਆ ਹੀ ਜਾਏਗਾ।
ਆ ਹੀ ਜਾਏਗਾ।
ਬਜ਼ੁਰਗਾਂ ਦੀ ਗੱਲ ਸੱਚੀ ਹੁੰਦੀ ਹੈ।
ਹਾਂ ਹਾਂ ਹਾਂ, ਸ਼ਟ ਅਪ। ਆ ਦੇਖੋ, ਨੀਲਾ ਨੀਲਾ ਹੋਇਆ ਪਿਆ ਆਸਮਾਨ। ਤੇ ਬਾਕੀ ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਠੀਕ ਹੈ ਜੀ? ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਆਓ ਦੇਖੋ, ਠੀਕ ਹੈ। ਹਾਏ ਓਏ ਓਏ, ਚਲੋ ਸਤਿ ਸ੍ਰੀ ਅਕਾਲ ਕਰ ਦੋ ਹੁਣ, ਐਂਡ ਕਰ ਰਹੇ ਹਾਂ ਵਲੌਗ ਦਾ।
ਇੱਧਰ ਕਰੋ, ਇੱਧਰ ਕਰੋ,
ਸਟਾਰਟ ਕੀਤਾ ਜਿਹੜਾ ਸੀ।
ਹਾਂ।
ਇੱਧਰ ਕਰੋ, ਥੱਲੇ ਕਰੋ।
ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ? ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼, ਕਮੈਂਟ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਕਰਿਓ, ਕਿ ਕਮੈਂਟ ਜ਼ਰੂਰ ਕਰਿਓ।
ਤੁਸੀਂ ਕਰਦੇ ਨਹੀਂ ਔਰ ਅਸੀਂ ਕਮੈਂਟ ਜ਼ਰੂਰ ਕਰਿਓ। ਔਰ ਅਸੀਂ ਰੀਲਾਂ ਬਣਾਉਂਦੇ ਹਾਂ, ਇੰਨੀ ਮਿਹਨਤ ਕਰਦੇ ਹਾਂ ਰੀਲ ਬਣਾਉਣ ਵਾਸਤੇ, ਫਿਰ ਵੀ ਨਹੀਂ ਤੁਸੀਂ ਲਾਈਕ ਕਰਦੇ।
ਹਾਂ, ਫਿਰ ਵੀ ਤੁਸੀਂ ਲਾਈਕ ਕਰਦੇ ਹੈਗੇ, ਪਲੀਜ਼ ਲਾਈਕ ਕਰਿਆ ਕਰੋ, ਓਕੇ? ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਐਕਸ਼ਨ ਦੇਖ ਲਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।